ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਆਪਾਂ ਬਹੁਤ ਲੇਡੀਜ਼ ਕੋਟੀ, ਜੈਕਟਾਂ ਤੇ ਬੱਚਿਆਂ ਦੇ ਪਾ ਸਕਦੇ ਹਾਂ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ। ਇਹ ਆਪਾਂ 25 ਕੁੰਡੇ ਪਾਏ ਆ, 25 ਕੁੰਡਿਆਂ ਦਾ ਡਿਜ਼ਾਈਨ ਆ ਤੇ ਡਿਜ਼ਾਈਨ ਵੀ ਬਣਾਉਣ ਵਿੱਚ ਬਹੁਤ ਸੌਖਾ ਵਾ। ਹੁਣ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨ ਲੱਗੇ ਆ। ਇਹ ਪਹਿਲਾਂ ਆਪਾਂ ਇੱਕ ਕੁੰਡਾ ਉਤਾਰ ਲਿਆ, ਚਾਰ ਕੁੰਡੇ ਆਪਾਂ ਪੁੱਠੇ ਉਣ ਲਏ, ਚਾਰ ਕੁੰਡੇ ਆਪਾਂ ਪੁੱਠੇ ਉਣ ਲਏ। ਇਹ ਪੁੱਠੀ ਸਿਲਾਈ ਸਾਰੀ ਪੁੱਠੀ ਬਣਦੀ ਹੁੰਦੀ ਆ। ਹੁਣ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ, ਤਿੰਨ ਕੁੰਡੇ ਆਪਾਂ ਹੁਣ ਆਪਾਂ ਇੱਥੇ ਜਾਲੀ ਬਣਾਵਾਂਗੇ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ। ਬੈਕ ਸਿਲਾਈ ਸਾਰੀ ਆਪਾਂ ਪੁੱਠੀ ਬਣਾਉਣੀ ਆ। ਇਹ ਆਪਾਂ ਸਾਰੀ ਇਸ ਤਰ੍ਹਾਂ ਪੁੱਠੀ ਬਣਾ ਲੈਣੀ ਹੈ। ਹੁਣ ਆਪਾਂ ਸਿੱਧੀ ਸਿਲਾਈ ਤੇ ਫੇਰ ਆ ਗਏ ਆ। ਇੱਧਰ ਵੇਖੋ, ਇਸ ਤਰ੍ਹਾਂ ਆਪਾਂ ਇੱਕ ਕੁੰਡਾ ਉਤਾਰ ਲਿਆ, ਚਾਰ ਕੁੰਡੇ ਆਪਾਂ ਪੁੱਠੇ ਬਣਾ ਲੈਣੇ ਆ। ਚਾਰ ਕੁੰਡੇ ਆਪਾਂ ਪੁੱਠੇ ਬਣਾ ਲਏ। ਹੁਣ ਆਪਾਂ ਦੋ ਕੁੰਡਿਆਂ ਦਾ ਆਪਾਂ ਇੱਥੇ ਇੱਕ ਕੁੰਡਾ ਕਰਾਂਗੇ। ਇਸ ਤਰ੍ਹਾਂ ਆਪਾਂ ਇਹ ਪਿੱਛੋਂ ਦੀ ਲੈਣੇ ਆ, ਇਸ ਤਰ੍ਹਾਂ, ਇਸ ਤਰ੍ਹਾਂ ਵੇਖੋ। ਹੁਣ ਇੱਕ, ਦੋ, ਹੁਣ ਆਪਾਂ ਫਿਰ ਇੱਥੇ ਤਿੰਨ ਕੁੰਡੇ ਸਿੱਧੇ ਉਣ ਲਏ, ਇੱਥੇ ਆਪਾਂ ਇੱਕ ਜਾਲੀ ਬਣਾ ਲਈ ਇਸ ਤਰ੍ਹਾਂ। ਇੱਧਰੋਂ ਆਪਾਂ ਲੈਣਾ ਧਾਗਾ ਇਸ ਤਰ੍ਹਾਂ। ਇੱਕ ਜਾਲੀ ਆਪਾਂ ਇੱਥੇ ਬਣਾ ਲਈ। ਹੁਣ ਆਪਾਂ ਫੇਰ ਇੱਕ ਜਾਲੀ ਅੱਗੇ ਬਣਾਵਾਂਗੇ। ਇੱਕ, ਦੋ, ਹੁਣ ਆਪਾਂ ਤਿੰਨ ਕੁੰਡੇ ਇੱਥੇ ਉਣ ਲਏ, ਫਿਰ ਆਪਾਂ ਅੱਗੇ ਜਾਲੀ ਬਣਾਉਣੀ ਆ ਤੇ ਦੋ ਕੁੰਡਿਆਂ ਦਾ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ। ਫਿਰ ਆਪਾਂ ਇੱਕ ਜਾਲੀ ਬਣਾਉਣੀ ਆ ਤੇ ਆਪਾਂ ਦੋ ਕੁੰਡੇ ਉਣ ਲਏ ਤੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ ਇਸ ਤਰ੍ਹਾਂ। ਇੱਧਰੋਂ ਧਾਗਾ ਲੈ ਕੇ, ਇੱਧਰੋਂ ਕੁੰਡੇ ਲੈ ਕੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਤਾ। ਫਿਰ ਆਪਾਂ ਚਾਰ ਕੁੰਡੇ ਉਧਰ ਵਾਂਗੂ ਰਿਪੀਟ ਡਿਜ਼ਾਈਨ, ਫਿਰ ਆਪਾਂ ਚਾਰ ਕੁੰਡੇ ਪੁੱਠੇ ਬਣਾਵਾਂਗੇ। ਇਹ ਆਪਣਾ 10 ਸਲਾਈਆਂ ਦਾ ਡਿਜ਼ਾਈਨ ਆ। ਹੁਣ ਆਪਣੀ ਐਵੇਂ ਬੈਕ ਸਿਲਾਈ ਆਪਣੀ ਸਿੱਧੀ ਬਣਾ ਲਈ। ਸਾਰੀ ਬੈਕ ਸਿਲਾਈ ਆਪਾਂ ਪੁੱਠੀ ਬਣਾ ਲੈਣੀ ਹੈ ਇਸ ਤਰ੍ਹਾਂ। ਇੱਕ ਕੁੰਡਾ ਆਪਾਂ ਉਵੇਂ ਉਤਾਰ ਲਿਆ, ਚਾਰ ਕੁੰਡੇ ਆਪਾਂ ਹੁਣ ਪੁੱਠੇ ਬਣਾ ਲੈਣੇ ਆ। ਹੁਣ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ, ਫਿਰ ਇੱਕ ਕੁੰਡਾ ਨਾਲ ਸਿੱਧਾ, ਫਿਰ ਆਪਾਂ ਇੱਕ ਜਾਲੀ ਬਣਾਵਾਂਗੇ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ। ਫਿਰ ਆਪਾਂ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕੀਤਾ, ਫਿਰ ਆਪਾਂ ਅੱਗੇ ਇੱਕ ਕੁੰਡਾ, ਫਿਰ ਇੱਕ ਜਾਲੀ ਬਣਾਈ, ਫਿਰ 1, 3, 4 ਕੁੰਡੇ ਵਿੱਚ ਫਿਰ ਇਸ ਤਰ੍ਹਾਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕੀਤਾ, ਨਾਲ ਹੀ ਆਪਾਂ ਜਾਲੀ ਬਣਾ ਲੈਣੀ ਇੱਥੇ, ਆ ਵੇਖੋ। ਫਿਰ ਅੱਗੇ ਆਪਾਂ ਜਾਲੀ ਬਣਾਈ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਚਾਰ ਕੁੰਡੇ ਆਪਾਂ ਪੁੱਠੇ ਫੇਰ ਬਣਾਵਾਂਗੇ ਜਿਸ ਤਰ੍ਹਾਂ ਪਹਿਲਾਂ ਬਣਾਏ ਸੀਗੇ। ਇਹ ਆਪਣੇ 10 ਕੁ ਸਿਲਾਈਆਂ ਦਾ ਡਿਜ਼ਾਈਨ ਆ। ਹੁਣ ਆਪਾਂ ਬੈਕ ਸਿਲਾਈ ਆ ਗਈ, ਸਾਰੀ ਪੁੱਠੀ ਉਤਾਰ ਲਿਆ। ਫਿਰ ਪਹਿਲਾਂ ਵਾਂਗੂ ਰਿਪੀਟ ਡਿਜ਼ਾਈਨ ਆਪਾਂ ਕਰਨਾ ਵਾ। ਚਾਰ ਕੁੰਡੇ ਆਪਾਂ ਪੁੱਠੇ, ਫਿਰ ਆਪਾਂ ਦੋ ਕੁੰਡਿਆਂ ਦਾ ਉਵੇਂ ਹੀ ਪਹਿਲਾਂ ਵਾਂਗੂ ਹੀ ਆਪਾਂ ਇੱਕ ਕੁੰਡਾ ਕਰ ਲਿਆ। ਇਸ ਤਰ੍ਹਾਂ ਆਪਾਂ ਫਿਰ ਜਾਲੀ ਬਣਾ ਲਈ। ਇਸ ਤਰ੍ਹਾਂ ਜਾਲੀ ਬਣਾ ਕੇ ਦੋ ਕੁੰਡਿਆਂ ਦਾ ਆਪਾਂ ਫਿਰ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਦੋ ਨਾਲ ਹੀ ਜਾਲੀ ਬਣਾਉਣੀ, ਨਾਲ ਹੀ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕੀਤਾ। ਫਿਰ ਆਪਾਂ ਜਾਲੀ ਬਣਾਈ ਤੇ 1, 2, 3, 4, 5, 6, 6, 7, 7 ਕੁੰਡੇ ਉਣ ਲਏ ਆਪਾਂ ਵਿੱਚ। ਫਿਰ ਆਪਾਂ ਇਹਨੂੰ ਆਪਾਂ ਇਸ ਤਰ੍ਹਾਂ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਾਂਗੇ ਤੇ ਨਾਲ ਹੀ ਆਪਾਂ ਇੱਕ ਜਾਲੀ ਪਾਵਾਂਗੇ। ਫਿਰ ਆਪਾਂ ਇੱਧਰ ਨੂੰ ਕਰਕੇ ਦੋ ਕੁੰਡਿਆਂ ਦਾ ਕੁੰਡਾ ਉਤਾਰ ਲਿਆ, ਚਾਰ ਕੁੰਡੇ ਪੁੱਠੇ। ਹੁਣ ਆਪਾਂ ਇਹ ਇੱਥੇ ਜਾਲੀ ਨਹੀਂ ਬਣਾਵਾਂਗੇ, ਇੱਥੇ ਆਪਾਂ ਇਹ ਜਾਲੀਆਂ ਚਾਰ ਹੀ ਪਾਉਣੀਆਂ। ਹੁਣ ਆਪਾਂ ਇਹ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਉਣ ਕੇ, ਆ ਵੇਖੋ, ਹੁਣ ਆਪਾਂ ਫੇਰ ਵਿਚਕਾਰ ਜਾਲੀ ਪਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ।
ਹੁਣ ਆਪਾਂ ਨਾ ਇੱਥੇ ਜਾਲੀ ਬਣਾਉਣੀ ਹੈ ਇਸ ਤਰ੍ਹਾਂ, ਇਸ ਤਰ੍ਹਾਂ, ਤੇ ਬਾਕੀ ਕੁੰਡੇ ਆਪਾਂ ਸਿੱਧੇ ਹੀ ਉਣਾਂਗੇ ਇਸ ਤਰ੍ਹਾਂ। ਹੁਣ ਅੱਗੇ ਆਪਾਂ ਜਾਲੀ ਨਹੀਂ ਪਾਉਣੀ, ਅੱਗੇ ਆਪਾਂ ਇਸ ਜਗ੍ਹਾ ਵੀ ਜਾਲੀ ਪਾਉਂਦੇ ਸੀਗੇ, ਹੁਣ ਆਪਾਂ ਇੱਥੇ ਜਾਲੀ ਨਹੀਂ ਪਾਉਣੀ, ਹੁਣ ਆਪਾਂ ਇਹ ਇਸ ਤਰ੍ਹਾਂ ਹੀ। ਇਹ ਆਪਣਾ ਡਿਜ਼ਾਈਨ ਵੇਖੋ ਕੰਪਲੀਟ ਹੋ ਗਿਆ, ਬਹੁਤ ਸੋਹਣਾ ਡਿਜ਼ਾਈਨ ਲੱਗਦਾ।